ਪੰਜਾਬ 'ਚ ਤੇਂਦੂਏ ਦੀ ਦਹਿਸ਼ਤ ਲਗਾਤਾਰ ਵੱਧਦੀ ਜਾ ਰਹੀ ਹੈ। ਇਹ ਵੀਡੀਓ ਕੱਲ੍ਹ ਯਾਨੀ ਕਿ 10 ਸਤੰਬਰ ਦਾ ਦੱਸਿਆ ਜਾ ਰਿਹਾ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦਾ। ਰਾਤ ਵੇਲੇ ਲੋਕਾਂ ਨੇ ਇਸ ਤੇਂਦੂਏ ਨੂੰ ਵੇਖਿਆ ਤਾਂ ਸਾਰੇ ਸਹਿਮ ਗਏ।
ਤੁਸੀਂ ਅੱਜ ਦੇਖਿਆ ਕਿ ਚੀਤਾ ਆਇਆ ਸੀ, ਤੇਂਦੂਏ?
ਹਾਂਜੀ, ਅਸੀਂ ਸਵੇਰੇ 3 ਵਜੇ ਦੇਖਿਆ ਹੈ।
ਆਪ?
ਹਾਂਜੀ, ਖੁਦ ਆਪ ਦੇਖਿਆ।
ਹਾਂ, ਕੀ ਗੱਲ ਕੀ ਹੋਈ, ਕੀ ਘਟਨਾ ਹੋਈ ਹੈ?
ਉਹ ਕੁੱਤਿਆਂ ਨੂੰ ਪੈਂਦਾ ਸੀਗਾ, ਕੁੱਤੇ ਉਹਨਾਂ ਨੂੰ ਪੈਂਦੇ ਸੀਗੇ। ਮਤਲਬ ਅਸੀਂ ਸੋਚਿਆ ਵੀ ਕੋਈ ਚੋਰ ਚੂਰ ਹੋਣਾ, ਵੀ ਜਿਹੜੇ ਕੁੱਤੇ ਇਸ ਤਰ੍ਹਾਂ ਪੈ ਰਹੇ, ਭੌਂਕ ਰਹੇ ਨੇ।
ਭੌਂਕ ਰਹੇ ਨੇ। ਅੱਛਾ।
ਤੇ ਮਤਲਬ ਜਦੋਂ ਉਹ ਆ ਕੇ ਉਧਰੋਂ ਆ ਕੇ ਇੱਧਰ ਗਿਆ ਤੇ ਫਿਰ ਵਾਪਸ ਆ ਕੇ ਸਾਡੇ ਦਰਵਾਜ਼ੇ ਦੇ ਮੂਹਰੇ ਖੜਿਆ ਤੇ ਦੇਖਿਆ ਤੇ ਇਹ ਸਾਡੇ ਘਰ ਦੇ ਕਹਿਣ ਲੱਗੇ ਵੀ ਇਹ ਤਾਂ ਚੀਤਾ ਹੈ, ਵੀ ਤਾਂ ਵੀ ਉੱਠ ਜਲਦੀ।
ਹਾਂ। ਅੱਛਾ।
ਫਿਰ ਅਸੀਂ ਇੱਕ ਦੂਜੇ ਨੂੰ ਫੋਨ ਘੁਮਾਇਆ, ਫਿਰ ਇੱਧਰ ਵੀਰ ਜੀ ਨੂੰ ਫੋਨ ਕਰਿਆ, ਮਤਲਬ ਸਾਰਿਆਂ ਨੂੰ ਫੋਨ ਕਰਕੇ।
ਹੂੰ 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 ਸਰ ਨੂੰ ਅਲਰਟ ਕੀਤਾ ਫਿਰ?
ਹਾਂਜੀ, ਵੀ ਚੀਤਾ ਆਇਆ ਹੋਇਆ, ਵੀ ਆਪਣਾ ਬਚਾਓ ਕਰੋ।
ਇਸ ਦੀ ਕਿਸੇ ਨੂੰ ਫਿਰ ਤੁਸੀਂ ਜਾਣਕਾਰੀ ਹੋਰ ਵੀ ਕਿਸੇ ਨੂੰ ਦਿੱਤੀ?
ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਫਿਰ ਅਨਾਉਂਸਮੈਂਟ ਵੀ ਕਰਵਾਈ ਆ।
ਤੇ ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਚਲੇ ਗਿਆ, ਫਿਰ ਉਸ ਤੋਂ ਬਾਅਦ ਹਾਂਜੀ ਇੱਧਰ ਆ ਗਏ।
ਪਿੰਡਾਂ ਦੇ ਵਿੱਚ ਇਸ ਜਗ੍ਹਾ ਤੇ ਆਇਆ।
ਇਸ ਤੋਂ ਪਹਿਲਾਂ ਚਨਾਰਥਲ ਖੁਰਦ ਪਿੰਡ 'ਚ ਤੇਂਦੂਏ ਦੇ ਪੰਜਿਆਂ ਦੇ ਨਿਸ਼ਾਨ ਵੇਖੇ ਗਏ। ਵਿਭਾਗ ਨੇ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਸੀ ਤੇ ਹੁਣ ਇੱਕ ਵਾਰ ਮੁੜ ਤੋਂ ਆਮ ਲੋਕਾਂ 'ਚ ਡਰ ਪੈਦਾ ਹੋ ਗਿਆ ਹੈ। ਪੰਜਾਬ 'ਚ 15 ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ, ਤੇਂਦੂਏ ਦੀਆਂ ਕਈ ਵੀਡੀਓ ਸਾਹਮਣੇ ਆ ਚੁੱਕੀਆਂ ਨੇ। ਪਟਿਆਲੇ ਤੇ ਫਤਿਹਗੜ੍ਹ ਸਾਹਿਬ ਤੋਂ ਤੇਂਦੂਏ ਨੇ ਵੱਡਾ ਨੁਕਸਾਨ ਵੀ ਕੀਤਾ। ਪਟਿਆਲਾ 'ਚ ਤਕਰੀਬਨ 1.5 ਦਰਜਨ ਤੋਂ ਵੱਧ ਪਾਲਤੂ ਜਾਨਵਰਾਂ ਨੂੰ ਤੇਂਦੂਏ ਨੇ ਨੁਕਸਾਨ ਪਹੁੰਚਾਇਆ। ਹਾਲਾਂਕਿ ਅਜੇ ਤੱਕ ਜੰਗਲਾਤ ਮਹਿਕਮੇ ਦੇ ਟੀਮਾਂ ਤੇਂਦੂਏ ਨੂੰ ਫੜਨ 'ਚ ਨਾਕਾਮ ਨੇ। ਫਤਿਹਗੜ੍ਹ ਸਾਹਿਬ ਤੋਂ Punjab Tak ਦੇ ਲਈ ਇਹ ਰਿਪੋਰਟ ਭੇਜੀ ਹੈ ਗੁਰਦੀਪ ਸਿੰਘ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.